ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ ਅਮਨਦੀਪ ਕੈਥ ਤੇ ਤੁਸੀਂ ਮੇਰਾ ਚੈਨਲ ਦੇਖ ਰਹੇ ਹੋ AtoA vlogs। ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਅਸੀਂ ਆਪਣੇ ਨਾਨਕੇ ਮੇਲ ਲੈ ਕੇ ਜਾਵਾਂਗੇ ਤੇ ਉੱਥੇ ਗੱਲਾਂ ਬਾਤਾਂ ਕਰਾਂਗੇ ਤੇ ਤੁਹਾਨੂੰ ਆਪਣੀਆਂ ਗੱਲਾਂ ਨਾਲ ਐਂਟਰਟੇਨਮੈਂਟ ਵੀ ਕਰਾਂਗੇ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਬਟਨ ਨੂੰ ਦਬਾ ਦਿਓ ਤੇ ਵੀਡੀਓ ਚੰਗੀ ਲੱਗੇ ਤਾਂ ਲਾਸਟ ਤੱਕ ਜ਼ਰੂਰ ਵੇਖਿਓ। ਹੁਣ ਚੱਲਦੇ ਹਾਂ ਨਾਨਕੇ ਆਪਣੇ। ਸੋ ਆਰੀ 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 ਮੁੰਡੇ ਨੇ ਖਿੱਚ ਲਈ ਨਾਨਕਿਆਂ ਵੱਲ ਦੀ ਤਿਆਰੀ। ਤਿਆਰੀ ਖਿੱਚੀ ਤੇ ਹੈਗੀ, ਪਰ ਖਿੱਚੀ ਕਾਹਦੀ ਗੱਲੋਂ, ਇਹ ਤੇ ਦੱਸਣਾ ਭੁੱਲ ਹੀ ਗਏ। ਸੋ ਨਾਨੀ ਜੀ ਕਹਿੰਦੇ ਸੀ ਮੁੰਡੇ ਨੂੰ ਮਿਲਣ ਨੂੰ ਜੀ ਕਰਦਾ, ਤੇ ਮੈਂ ਕਿਹਾ ਨਾਨੀ ਜੀ ਤੁਹਾਨੂੰ ਲੈਣ ਹੀ ਆ ਜਾਂਦੇ ਆ, ਤੇ ਫਿਰ ਹੁਣ ਚੱਲਦੇ ਆ ਮੇਰੇ ਨਾਨਕੇ। ਸਕੂਟਰੀ ਕਰਨ ਲੱਗੇ ਹਾਂ ਸਟਾਰਟ, ਤੇ ਸਕੂਟਰੀ ਵੀ ਆਤੀ ਕਰਾਉਂਦੀ ਪਈ ਆ, ਸੈਲਫ ਵੱਜਦੀ ਨਹੀਂ ਪਈ, ਕਿੱਕਾਂ ਮਾਰਨੀਆਂ ਪੈਣ ਡਈ ਆ। ਸੋ ਦੋਸਤੋ, ਅਸੀਂ ਚੜ੍ਹ ਗਏ ਹਾਂ ਸੜਕ ਤੇ, ਤੇ ਹੁਣ ਜਾਵਾਂਗੇ ਨਾਨਕੇ ਮੇਲ ਤੇ। ਅੱਜ ਸੁਖਨਾ ਗੁਰਪੁਰਬ ਵੀ ਹੈ ਤੇ ਲੰਗਰ ਜਗ੍ਹਾ ਜਗ੍ਹਾ ਲੱਗੇ ਹੋਏ ਨੇ। ਜੇ ਕਿਤੇ ਲੰਗਰ ਲੱਗਾ ਹੋਇਆ ਤਾਂ ਤੁਹਾਨੂੰ ਲੰਗਰ ਵੀ ਛਕਾਵਾਂਗੇ। ਹੁਣ ਤੁਸੀਂ ਇਹ ਪੁੱਛੋਗੇ ਕਿ ਇਹ ਕੌਣ ਆ?
ਮੁੰਡਾ ਮਾਮੇ ਦਾ, ਮੁੰਡਾ ਮਾਮੇ ਦਾ, ਮੁੰਡਾ ਮਾਮੇ ਦਾ, ਨੀ ਮੁੰਡਾ ਮਾਮੇ ਦਾ।
ਉਹਨਾਂ ਨੇ ਇਹ ਵੀ ਸ਼ਿਕਾਰੀ ਵੀ ਰੱਖਿਆ ਹੋਇਆ ਹੈ। ਸੋ ਦੋਸਤੋ, ਇਹ ਹੈਗੀ ਮੇਰੀ ਨਾਨੀ। ਹੋਰ ਠੀਕ ਠਾਕ ਜੀ? ਇਹ ਕੋਈ ਤਿੰਨਾਂ ਚੌਹਾਂ ਮਹੀਨਿਆਂ ਬਾਅਦ ਆਏ ਨੇ ਸ਼ਾਹਬਾਦ। ਪਹਿਲਾਂ ਮਾਸੀ ਕੋਲ ਗਏ ਦੇ ਸੀ ਤੇ ਹੁਣ ਇਹਨਾਂ ਦਾ ਦਿਲ ਨਹੀਂ ਲੱਗਣ ਡਿਆ ਤੇ ਕਹਿੰਦੇ ਪ੍ਰੇਮ ਨਗਰ ਲੈ ਕੇ ਜਾਓ। ਤੇ ਹੁਣ ਇਹਨਾਂ ਨੂੰ ਲੈ ਕੇ ਜਾਵਾਂਗੇ ਪ੍ਰੇਮ ਨਗਰ। ਆਰੀ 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 ਅਸੀਂ ਕਰ ਲਈ ਨਿਊਡਲ ਖਾਣ ਦੀ ਤਿਆਰੀ ਤੇ ਉਹ ਸਾਡੇ ਮਾਮੇ ਦਾ ਮੁੰਡਾ ਚੈਟਾਂ 'ਚ ਲੱਗਾ ਹੋਇਆ। ਤੇ ਦੇਖ ਸਕਦੇ ਦੋਸਤੋ, ਮੇਰੇ ਨਾਨਕਿਆਂ ਦਾ ਘਰ ਤੇ ਉਹ ਮਾਮੇ ਦਾ ਮੁੰਡਾ ਲੱਗਾ ਹੋਇਆ ਨਿਊਡਲ ਖਾਣ ਪੂਰੀ ਤਿਆਰੀ ਵਿੱਚ।
ਦੇਖ ਸਕਦੇ ਹੋ। ਹੋਰ ਫਿਰ ਲੱਭੀ ਮੇਰੇ ਲਈ ਕੋਈ ਕੁੜੀ ਕਾੜੀ?
ਲੱਭ ਲਾਂਗੇ, ਪਹਿਲਾਂ ਜੀਤੀ ਦਾ ਕਰਾਂਗੇ।
ਨਹੀਂ, ਮੇਰਾ ਕਰ ਦੋ ਪਹਿਲਾਂ ਕਿ।
ਬੜਾ ਕਾਹਲਾ ਤੂੰ।
ਕਾਹਲੇ ਦੀ ਨਹੀਂ ਗੱਲ, ਕੁੜੀ ਲੱਭੀ ਦੀ ਐ, ਬਸ ਤੁਸੀਂ ਹਾਂ ਕਰੋ।
ਵੇਖਾਂਗੇ। ਕੁੜੀ ਦਾ ਕਰਕੇ ਫੇਰ। ਆ ਵੇਖ ਕੀ ਬਣਾਇਆ ਈ ਵਾਲਾਂ ਦਾ ਹਾਲ ਇਹਨੇ।
ਸੀਰਮ ਕੀਤਾ ਵਾ।
ਆ ਜਾ ਤੂੰ ਵੀ ਵਲੌਗ 'ਚ।
ਉਹ ਸ਼ਕੀਨੀ ਚੜ੍ਹੀ ਇਹਨੂੰ, ਵਾਲ ਨਹੀਂ ਕਟਾਉਂਦਾ ਹੈਗਾ, ਵਾਲਾਂ ਨੂੰ ਕੁੰਡਲ ਪਵਾਏ ਇਹਨੇ।
ਆਪੇ ਹੀ ਪਏ ਨੇ, ਪਵਾਉਣੇ ਕਿੱਥੋਂ ਨੇ?
ਇਹ ਮੈਡਮ ਕਹਿੰਦੀ, ਹਰਸ਼ ਕੀ ਕਹਿੰਦੀ?
ਕੀ ਕਹਿੰਦੀ ਸੀ?
ਉਹ ਰੀਸਾਂ ਕਰਦੇ ਮੁੰਡੇ ਕਲਾਸ ਦੇ।
ਮੁੰਡਿਆਂ ਨੇ ਕਰਾਏ ਨਾ ਤੇ ਮੈਡਮ ਮੇਰੀ ਕਹਿੰਦੀ, "ਦਫਾ ਹੋਣੇ, ਉਹਦੇ ਤੇ ਏਦਾਂ ਦੇ ਹੀ ਸ਼ੁਰੂ ਤੋਂ ਤੁਸੀਂ ਐਵੇਂ।" ਹਾਂ, ਇਹ ਕਹਿੰਦਾ ਮੈਂ 2000 ਦੇ ਕਰਾਏ, 2200 ਦੇ।
ਹਾਂ। ਲਵਪ੍ਰੀਤ ਕੀ
ਇਹ ਰੱਬ ਵੱਲੋਂ ਹੀ ਕੁੰਡਲ ਪਏ ਆ।
ਕੀ ਆਂਹਦਾ ਸੀ ਵੀ? ਉਹ ਆਂਹਦਾ ਹਰਸ਼ ਦੇ ਵਾਲ ਕਿੱਦਾਂ ਦੇ ਨੇ? ਗੁੱਛੂ ਮੁੱਛੂ ਆਂਹਦਾ, ਉਹਦੇ ਵਾਲ ਹੀ ਗੁੱਛੂ।
ਕਿਆ ਲੋਕੀ ਪਸੰਦ ਇੰਨੇ ਕਰਦੇ ਆ।
ਤੁਹਾਨੂੰ ਕੀ ਪਤਾ ਟ੍ਰੈਂਡਾਂ ਦਾ ਅੱਜ ਕੱਲ੍ਹ।
ਆ ਵੇਖ ਇੱਥੋਂ ਕਿੱਦਾਂ।
ਹਾਂ, ਹਰਪ੍ਰੀਤ।
ਰੱਬ ਵੱਲੋਂ ਹੀ ਮੁੰਡੇ ਦੇ ਕੁੰਡਲ ਪਏ ਦੇ ਨੇ।
ਲੋਕੀ ਪੈਸੇ ਦੇ ਕੇ ਕਰਾਉਂਦੇ ਆ ਤੇ ਮੇਰੇ ਉਦਾਂ ਹੀ।
ਹਾਂ। ਨਿਊਡਲ ਖਾਣ ਤੋਂ ਬਾਅਦ ਹੁਣ ਆ ਗਈ ਏ ਚਾਹ ਤੇ ਮਿੱਤਰਾਂ ਨੂੰ ਨਹੀਂ ਕਿਸੇ ਦੀ ਪਰਵਾਹ। ਦੀ ਇੱਕ ਵਾਰੀ ਮੈਂ ਫੇਮਸ ਹੋ ਗਿਆ ਨਾ, ਫੇਰ ਮੈਂ ਕਹਿਣਾ ਮੇਰੇ ਮਾਮੇ ਦੇ ਮੁੰਡੇ ਨੂੰ ਸਬਸਕ੍ਰਾਈਬ ਕਰ ਲਓ, ਠੀਕ ਐ?
ਠੀਕ ਐ।
ਉਹ ਕੀ ਹੁੰਦਾ ਭਲਾ?
ਤੇ ਮੈਨੂੰ ਕੀ ਪਤਾ, ਤੇ ਗੱਲਾਂ ਕਿਹਦੇ ਨਾਲ ਕਰਨ ਡਿਆ?
ਸਬਸਕ੍ਰਾਈਬ ਕੀ ਹੁੰਦਾ ਭਲਾ?
ਵਿੱਚ ਕੌਣ ਏ? ਵਿੱਚ ਕੌਣ, ਕਿਹਦੇ ਨਾਲ ਗੱਲਾਂ ਕਰਨ ਡਿਆ?
ਸਾਡੀ ਮੈਂ ਇੱਕ ਵਾਰੀ ਕਹੋ, ਸਾਡੇ ਚੈਨਲ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।
ਏਦਾਂ ਕਹਿ।
ਕਹਿ ਇੱਕ ਵਾਰੀ।
ਕੀ ਕਹਾਂ?
ਤੂੰ ਕਹਿ ਦੇ, ਹਾਂ, ਮੈਂ
ਇੱਕ ਵਾਰੀ ਸਾਡੇ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ।
ਕਹਿ ਸਾਡੇ ਪੇਜ ਨੂੰ ਲਾਈਕ ਕਰੋ।
ਬੋਲ ਲੈਂਦੀ ਐ, ਹਰਪ੍ਰੀਤ ਬੋਲ ਲੈਂਦੀ ਐ।
ਇੱਕ ਵਾਰੀ ਕਹਿ ਲਾਈਕ ਕਰੋ।
ਹਾਂ, ਆਹ ਬੋਲ ਲੈਂਦੀ ਆ ਵੇ, ਇਹਨੂੰ ਕਹਿ, ਕਹਿ ਮੇਰੇ ਵੀਰ ਦੇ ਚੈਨਲ ਨੂੰ।
ਮੇਰੇ ਵੀਰ ਦੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ।
ਹਾਂ, ਤੁਸੀਂ ਵੀ ਹੁਣ ਬੋਲੋ। ਬੋਲ ਬੋ।
ਮੈਨੂੰ ਨਹੀਂ ਆਂਦਾ।
ਉੱਤੇ ਉੱਤੇ ਤੇ ਕਿੰਨੀ ਤੇ ਤਾਂ ਹੁੰਦੇ ਆ।
ਹਾਂ, ਇੱਥੇ ਮੂੰਹ ਉਹਨਾਂ ਦੇ ਛੋਟੇ ਛੋਟੇ।
ਮੁੰਡਾ ਮਾਮੇ ਦਾ।
ਕਿੱਡੇ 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 ਦੰਦ। ਮਾਮੇ ਦਾ ਮੁੰਡਾ ਕਿੱਡਾ ਮੂੰਹ ਲੁਕਾਉਂਦਾ ਜਿਵੇਂ ਨਵੀਂ ਵਹੁਟੀ ਆਈ।
ਓਏ, ਇਹਨੇ ਹੁਣ ਵੀਡੀਓ ਬਣਾਉਣੀ ਮੇਰੀ, ਮੁੰਡਾ ਭੂਆ ਦਾ। ਬਣਾ ਲਾ ਭਰਾ।
ਇਹ ਬਣਾ ਲਾ, ਬਣਾ ਲਾ। ਤੂੰ ਮੇਰੀ ਬਣਾ ਲੈ।
ਸੁੱਤੀ ਉੱਠੀ ਆਈ ਜੇ।
ਸੁੱਤੀ ਉੱਠੀ ਏ ਕਿ ਨਹਾਤੀ ਅੱਜ?
ਨਹਾਤੀ ਵੀ ਏ, ਸੁੱਤੀ ਵੀ ਏ।
ਠੀਕ ਐ।
ਸਿਲਕੀ।
ਅਮਨ ਜਰਾ ਕਿ ਭਾਰਾ ਹੈ ਤੇ ਆਹ ਪਤਲਾ ਹੈਗਾ ਤੇ ਕੁਝ ਕੁਝ ਡਈ ਹੈ।
ਸੋ ਮੈਂ ਤੇ ਚੱਲੇ ਮੇਰੇ ਨਾਨੀ ਘਰ ਨੂੰ ਵਾਪਸ।
ਨਾਨੀ ਨਾਨੀ ਦਾ ਪਿੰਡ ਦਿਖਾਣਾ ਬਾਹਰ ਕਰਕੇ। ਹਾਂ ਹਾਂ।
ਸੋ ਗਾਇਸ, ਹੁਣ ਚੱਲੇ ਹਾਂ ਅਸੀਂ ਸ਼ਹਿਰ ਨੂੰ ਵਾਪਸ ਨਾਨੀ ਦੇ ਨਾਲ ਤੇ ਰਾਹ 'ਚ ਕਰਦੇ ਜਾਵਾਂਗੇ ਗੱਲਾਂ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ।
ਹੂੰ।
ਸਕੂਟਰੀ ਕਰ ਲਈ ਸਟਾਰਟ ਤੇ ਹੁਣ ਅਸੀਂ ਚੱਲੀਏ ਸ਼ਹਿਰ ਵੱਲ ਨੂੰ। ਸੋ ਹਾਂਜੀ ਗਾਇਸ, ਹੁਣ ਅਸੀਂ ਪਹੁੰਚ ਚੁੱਕੇ ਹਾਂ ਆਪਣੇ ਘਰ। ਸੋ ਨਾਨਕਾ ਮੇਲ ਦਾ ਵੱਜ ਚੁੱਕਿਆ ਹੈ ਗੇੜਾ ਤੇ ਹੁਣ ਮੇਰਾ ਚੈਨ ਦਾ ਵੇਲਾ।